ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕਿਵੇਂ ਹੋ ਜੀ ਸਾਰੇ? ਇਹ ਹੈ ਜੀ ਆਪਣੇ ਕੋਲ ਮਾਹ ਦੀ ਦਾਲ ਇੱਕ ਕਟੋਰੀ ਦੇ ਕਰੀਬ। ਆਪਾਂ ਬਣਾਉਣ ਜਾ ਰਹੇ ਹਾਂ ਅੱਜ ਮਾਹ ਦੀ ਦਾਲ ਦੀ kachori ਤੇ ਬਹੁਤ ਵਧੀਆ ਬਣਦੀ ਹੈ, ਬਹੁਤ ਟੇਸਟੀ ਬਣਦੀ ਹੈ। ਇਹਨੂੰ ਆਪਾਂ ਰਾਤ ਭਰ ਭਿਓਵਾਂਗੇ, ਭਿਉਂ ਕੇ ਛੱਡ ਦਾਂਗੇ। ਬਣੇ ਰਹੋ ਵੀਡੀਓ ਦੇ ਨਾਲ, ਅੱਗੇ ਦਾ ਪ੍ਰੋਸੈਸ ਦੱਸਦੇ ਹਾਂ। ਹਾਂਜੀ, ਇਹ ਆਪਣੇ ਕੋਲ ਰਾਤ ਭਰ ਭਿੱਜੀ ਹੋਈ ਦਾਲ ਹੈ ਤੇ ਇਹਦੇ ਵਿੱਚੋਂ ਆਪਾਂ ਛਿਲਕੇ ਨਿਕਾਲ ਦੇਣੇ ਆ। ਜਿਵੇਂ ਆਪਾਂ ਥੋੜ੍ਹੇ ਥੋੜ੍ਹੇ ਨਿਕਾਲੇ ਆ, ਇਸ ਤਰ੍ਹਾਂ ਕਰਕੇ ਉੱਪਰੋਂ ਉੱਪਰੋਂ ਛਿਲਕੇ ਉਤਾਰੀ ਜਾਣੇ ਆ ਜਿਹੜੇ ਦਾਲ ਦੇ। ਬਿਲਕੁਲ ਜਿਹੜੀ ਵਾਈਟ ਵਾਈਟ ਦਾਲ ਉਹ ਨੀਚੇ ਰਹਿ ਜੂਗੀ। ਪਾਣੀ ਵਿੱਚ ਪਾਣੀ ਪਾ ਪਾ ਕੇ ਜਿਵੇਂ ਉੱਪਰ ਆਉਣਗੇ ਛਿਲਕੇ, ਸਾਰੇ ਛਿਲਕੇ ਕੱਢੀ ਜਾਣੇ ਆ। ਹਾਂਜੀ, ਹੁਣ ਆਪਾਂ ਇਹਨੂੰ ਦਾਲ ਨੂੰ ਥੋੜ੍ਹੀ ਥੋੜ੍ਹੀ ਕਰਕੇ ਪੀਸ ਲੈਣਾ ਹੈ। ਬਾਕੀ ਦੀ ਬਚੀ ਹੋਈ ਦਾਲ ਵੀ ਆਪਾਂ ਸਾਰੇ ਵਿੱਚ ਪਾ ਲੈਣੀ ਹੈ ਤੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ ਹੈ। ਆਪਣੀ ਦਾਲ ਜਿਹੜੀ ਹੈ ਇੱਥੇ ਪੂਰੀ ਪਿਸ ਚੁੱਕੀ ਹੈ ਅੱਛੀ ਤਰ੍ਹਾਂ। ਚੰਗੀ ਤਰ੍ਹਾਂ ਆਪਾਂ ਦਾਲ ਨੂੰ ਪੀਸ ਲੈਣਾ ਹੈ ਤੇ ਹੁਣ ਆਪਾਂ ਗੁੰਨਦੇ ਹਾਂ ਆਟਾ। ਆਟੇ ਦੇ ਵਿੱਚ ਆਪਾਂ ਨਮਕ ਪਾ ਲੈਣਾ ਥੋੜ੍ਹਾ ਜਿਹਾ। ਆਪਾਂ ਆਟੇ ਦਾ ਨਾ ਇੱਕ ਸੌਫਟ ਜਿਹਾ ਡੋ ਤਿਆਰ ਕਰਨਾ ਹੈ। ਸੌਫਟ ਹੋਣਾ ਚਾਹੀਦਾ, ਮਤਲਬ ਜ਼ਿਆਦਾ ਕੜਿਆ ਆਟਾ ਨਹੀਂ ਹੋਣਾ ਚਾਹੀਦਾ। ਸੌਫਟ ਸੌਫਟ ਆਟਾ ਗੁੰਨ ਕੇ ਆਪਾਂ ਤਿਆਰ ਕਰ ਲੈਣਾ ਹੈ ਤੇ ਇਹਨੂੰ ਥੋੜ੍ਹੀ ਦੇਰ ਵਾਸਤੇ ਢੱਕ ਕੇ ਰੱਖ ਦਿਓ। ਕੱਚਾ ਜਿਹਾ ਕਰਕੇ ਆਟੇ ਨੂੰ ਥੋੜ੍ਹੀ ਦੇਰ ਵਾਸਤੇ ਢੱਕ ਕੇ ਰੱਖ ਦਿਓ 5-10 ਮਿੰਟ ਲਈ। ਫਿਰ ਦੁਬਾਰਾ ਇਹਨੂੰ ਗੁੰਨ ਲਓ ਤਾਂ ਬਹੁਤ ਹੀ ਸੌਫਟ ਆਟਾ ਤਿਆਰ ਹੁੰਦਾ ਹੈ। ਹੁਣ ਅਸੀਂ ਦਾਲ ਨੂੰ ਕਰਾਂਗੇ ਫਰਾਈ। ਕੜਾਈ ਦੇ ਵਿੱਚ ਰੱਖ ਲਿਆ ਥੋੜ੍ਹਾ ਜਿਹਾ ਤੇਲ ਤੇ ਇਹਦੇ ਵਿੱਚ ਪਾ ਰਹੇ ਹਾਂ ਆਪਾਂ ਥੋੜ੍ਹਾ ਜਿਹਾ ਜੀਰਾ। ਤੇਲ ਗਰਮ ਕਰ ਲਿਆ, ਇਹਦੇ ਵਿੱਚ ਜੀਰਾ ਤੇ ਥੋੜ੍ਹੀ ਜਿਹੀ ਹਿੰਗ ਪਾ ਲੈਣੀ ਆ, ਥੋੜ੍ਹੀ ਜਿਹੀ ਹਲਦੀ। ਹੁਣ ਆਪਾਂ ਇਹਦੇ ਵਿੱਚ ਦਾਲ ਪਾ ਦੇਣੀ ਹੈ। ਦਾਲ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। 5-7 ਮਿੰਟ ਲੱਗ ਜਾਣਗੇ ਦਾਲ ਨੂੰ ਫਰਾਈ ਕਰਨ ਲਈ। ਮੀਡੀਅਮ ਆਂਚ 'ਤੇ ਆਪਾਂ ਦਾਲ ਨੂੰ ਫਰਾਈ ਕਰਨਾ। ਹੁਣ ਆਪਾਂ ਜਦੋਂ ਥੋੜ੍ਹੀ ਜਿਹੀ ਪੱਕ ਜੂਗੀ, ਇਹਦੇ ਵਿੱਚ ਸੁੱਕਾ ਧਨੀਆ ਪੀਸਿਆ ਹੋਇਆ, ਥੋੜ੍ਹੀ ਜਿਹੀ ਲਾਲ ਮਿਰਚ, ਲਾਲ ਮਿਰਚ ਪਾ ਕੇ ਥੋੜ੍ਹਾ ਜਿਹਾ ਆਪਾਂ ਨਮਕ ਪਾ ਲੈਣਾ ਹੈ ਸਵਾਦ ਅਨੁਸਾਰ, ਬਿਲਕੁਲ ਥੋੜ੍ਹਾ ਜਿਹਾ। ਹੁਣ ਇਹਨੂੰ ਫਰਾਈ ਕਰਾਂਗੇ। ਜਿਵੇਂ ਜਿਵੇਂ ਦਾਲ ਪੱਕੂਗੀ, ਉਵੇਂ ਉਵੇਂ ਨੀਚੋਂ ਕੜਾਹੀ ਛੋੜੀ ਜਾਊਗੀ ਤੇ ਬਸ ਇਹਨੂੰ ਨਾਲ ਨਾਲ ਚਲਾਈ ਜਾਣਾ ਆ, ਨਾਲ ਨਾਲ ਇਹ ਪੱਕੀ ਜਾਏਗੀ।
ਦਾਲ ਨੂੰ ਆਪਾਂ ਪੂਰਾ ਫਰਾਈ ਵੀ ਕਰ ਸਕਦੇ ਹਾਂ। ਜੇ ਤੁਸੀਂ ਖਸਤਾ kachori ਖਾਣੀ ਹੈ, ਜਿਵੇਂ ਬਾਜ਼ਾਰ ਮਿਲਦੀ ਹੈ, ਤਾਂ ਆਪਾਂ ਪੂਰਾ ਦਾਲ ਨੂੰ ਚੰਗੀ ਤਰ੍ਹਾਂ ਫਰਾਈ ਕਰਨਾ ਜਦ ਤੱਕ ਤੇਲ ਨਾ ਛੱਡ ਜਾਵੇ। ਨਹੀਂ ਤਾਂ ਆਪਾਂ ਥੋੜ੍ਹੀ ਜਿਹੀ ਗਿੱਲੀ ਗਿੱਲੀ ਰੱਖਣੀ ਹੈ, ਬਸ ਮੀਡੀਅਮ ਆਂਚ 'ਤੇ, ਹਲਕੀ ਮੀਡੀਅਮ ਆਂਚ 'ਤੇ ਇਹਨੂੰ ਹੌਲੀ ਹੌਲੀ ਪਕਾਈ ਜਾਣਾ, ਨਾਲ ਨਾਲ ਚਲਾਈ ਜਾਣਾ। ਲਗਭਗ 5 ਕੁ ਮਿੰਟ ਆਪਾਂ ਦਾਲ ਨੂੰ ਚਲਾਇਆ ਤੇ ਹੁਣ ਇਹ ਪੱਕ ਕੇ ਤਿਆਰ ਹੈ। ਦੇਖੋ, ਹਲਕਾ ਹਲਕਾ ਤੇਲ ਛੱਡਤਾ ਇਹਨੇ ਤੇ ਇਹਨੂੰ ਆਪਾਂ ਠੰਡੀ ਕਰਨ ਵਾਸਤੇ ਰੱਖ ਦਾਂਗੇ। ਜੋ ਆਟਾ ਰੱਖਿਆ ਸੀਗਾ, ਉਹ ਆਪਾਂ ਚੰਗੀ ਤਰ੍ਹਾਂ ਹੁਣ ਮੱਥ ਕੇ ਬਿਲਕੁਲ ਸੌਫਟ ਕਰ ਲਾਂਗੇ ਜੀ। ਹੁਣ ਜਿਹੜੀ ਆਪਾਂ ਦਾਲ ਤਿਆਰ ਕੀਤੀ ਸੀ, ਉਹ ਠੰਡੀ ਕਰ ਲਈ। ਹੁਣ ਆਪਾਂ ਇੱਥੇ ਇੱਕ ਛੋਟਾ ਜਿਹਾ ਪੇੜਾ ਬਣਾਵਾਂਗੇ, ਬਿਲਕੁਲ ਨਿੱਕਾ ਜਿਹਾ ਆਟੇ ਦਾ, ਤੇ ਇਹਦੇ ਵਿੱਚ ਆਪਾਂ ਇਹ ਦਾਲ ਵਾਲੇ ਜਿਹੜਾ ਮਿਸ਼ਰਣ ਬਣਾਇਆ, ਇਹਨੂੰ ਭਰ ਲਾਂਗੇ। ਗੋਲ ਗੋਲ ਕਰਕੇ ਇਸ ਤਰ੍ਹਾਂ ਆਟੇ ਦੇ ਵਿੱਚ ਭਰ ਲਾਂਗੇ। ਇਹਨੂੰ ਹਲਕੇ ਹੱਥਾਂ ਨਾਲ ਆਪਾਂ ਵੇਲਣਾ ਆ, ਜ਼ਿਆਦਾ ਜ਼ੋਰ ਨਾਲ ਨਹੀਂ ਵੇਲਣਾ, ਹਲਕੇ ਹੱਥਾਂ ਨਾਲ ਵੇਲਾਂਗੇ। ਜ਼ੋਰ ਨਾਲ ਵੇਲਾਂਗੇ ਤਾਂ ਦਾਲ ਜਿਹੜੀ ਉਹ ਬਾਹਰ ਨਿਕਲ ਜਾਏਗੀ। ਇੱਥੇ ਆਪਾਂ ਤੇਲ ਰੱਖ ਲਿਆ। ਤੇਲ ਰਿਫਾਈਨਡ ਜੋ ਮਰਜ਼ੀ ਰੱਖ ਲਓ ਤੁਸੀਂ, ਜਿਸ ਚੀਜ਼ ਵਿੱਚ ਫਰਾਈ ਕਰ ਸਕਦੇ ਹੋ। ਆਪਾਂ ਸੇਮ ਮੀਡੀਅਮ ਰੱਖਣਾ ਹੈ, ਮੀਡੀਅਮ ਆਂਚ ਦੇ ਵਿੱਚ ਫਰਾਈ ਕਰਾਂਗੇ। ਕਚੌਰੀਆਂ ਆਪਾਂ ਸਾਰੀਆਂ ਵੇਲ ਕੇ ਰੱਖ ਲਈਆਂ। ਇੱਦਾਂ ਹੀ ਆਪਾਂ ਇੱਕ ਇੱਕ ਕਰਕੇ ਸਾਰੀਆਂ ਕਚੌਰੀਆਂ ਨੂੰ ਤਲਦੇ ਜਾਵਾਂਗੇ। ਮੀਡੀਅਮ ਆਂਚ 'ਤੇ ਆਪਾਂ ਕਚੌਰੀਆਂ ਨੂੰ ਤਲਾਂਗੇ। ਬਹੁਤ ਹੀ ਟੇਸਟੀ ਬਣਦੀਆਂ ਨੇ। ਮੀਡੀਅਮ ਆਂਚ 'ਤੇ ਹੀ ਆਪਾਂ ਇਹਨੂੰ ਪਕਾਉਣਾ ਹੈ ਤਾਂ ਕਿ ਅੰਦਰ ਤੱਕ kachori ਚੰਗੀ ਤਰ੍ਹਾਂ ਪੱਕ ਜਾਵੇ। Kachori ਆਪਣੇ ਬਣ ਕੇ ਤਿਆਰ ਹੈ ਬਿਲਕੁਲ। ਇੱਦਾਂ ਹੀ ਆਪਾਂ ਸਾਰੀਆਂ ਕਚੌਰੀਆਂ ਇੱਕ ਇੱਕ ਕਰਕੇ ਤਲ ਕੇ ਤਿਆਰ ਕਰ ਲੈਣੀਆਂ ਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ। Thank you so much. ਇਸ kachori ਨੂੰ ਤੁਸੀਂ ਸੌਸ ਨਾਲ, ਹਰੀ ਚਟਨੀ ਨਾਲ, ਚਾਹ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਬਹੁਤ ਹੀ ਟੇਸਟੀ ਲੱਗਦੀ ਆ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। Thank you so much.